Mohali police ਵੱਲੋਂ ਇੱਕ Gangster ਦਾ ਕੀਤਾ ਗਿਆ ਮੁੱਲਾਂਪੁਰ ਵਿਖੇ Encounter, ਜਿਸ ਦੇ ਚੱਲਦੇ ਹੋਏ ਉਸ ਦੇ ਕੋਲੋਂ ਇੱਕ ਹੈਂਡਮੇਡ ਦੇਸੀ ਸਟੇਨਗਨ ਵੀ ਬਰਾਮਦ ਕੀਤੀ ਅਤੇ ਦੋ ਮੈਗਜ਼ੀਨ ਵੀ ਬਰਾਮਦ ਕੀਤੇ। ਜਾਣਕਾਰੀ ਦਿੰਦੇ ਹੋਏ S S P Mohali Deepak Pareek.
Police ਨੂੰ ਕੀ ਇਨਫੋਰਮੇਸ਼ਨ ਸੀ?
ਇਹ ਨਵਜੋਤ ਸਿੰਘ ਨਾਮ ਦਾ ਇੱਕ ਵਿਅਕਤੀ ਹੈਗਾ ਜੋ ਕਿ ਕ੍ਰਿਮੀਨਲ ਟਾਈਪ ਦਾ ਐਲੀਮੈਂਟ ਹੈਗਾ। ਇਹਦੇ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਸ ਐਕਟ ਦੇ ਵੀ ਪਰਚੇ ਹੈਗੇ ਆ।
ਸਾਹਮਣੇ।
ਸਾਡੀ ਸੀ ਆਈ ਏ ਦੀ ਟੀਮ ਦੇ ਕੋਲ ਇਨਫੋਰਮੇਸ਼ਨ ਸੀਗੀ। ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਉਹਨਾਂ ਕੋਲ ਜਾਣਕਾਰੀ ਸੀ ਕਿ ਪਿੱਛੇ ਕੁਝ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ, ਆ ਕੇ ਦੁਬਾਰਾ ਆਰਮਸ ਦੀ ਜਿਹੜੀ ਹੈਗੀ ਆਰਮਸ ਦੀ ਐਕਟੀਵਿਟੀ ਦੇ ਵਿੱਚ ਲਿਪਤ ਹੋਣ ਲੱਗਿਆ। ਸੋ ਇਨਫੋਰਮੇਸ਼ਨ ਤੇ ਇਹਨਾਂ ਨੇ ਅੱਜ ਮੁੱਲਾਂਪੁਰ ਦੇ ਵਿੱਚ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹਦੇ ਕੋਲੋਂ ਜਿਹੜਾ ਹੈਗਾ ਇੱਕ ਦੇਸੀ ਸਟੈਨਗਨ ਇਹਨੇ ਬਣਾਈ ਹੋਈ ਹੈ, ਉਹ ਵੈਪਨ ਹੈਗਾ ਇਹਦੇ ਕੋਲ। ਤੋਂ ਇਹਨੇ ਪੁਲਿਸ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ, ਜਵਾਬੀ ਕ੍ਰਾਸ ਫਾਇਰ ਦੇ ਵਿੱਚ ਜ਼ਖਮੀ ਹੋ ਗਿਆ। ਇਹ ਜ਼ਖਮੀ ਵਿਅਕਤੀ ਨੂੰ ਜਿਹੜਾ ਹੈਗਾ ਅਸੀਂ ਹਸਪਤਾਲ ਦਾਖਲ ਕਰਾਇਆ। ਇਹਦੇ ਕੋਲ ਜਿਹੜੇ ਵੈਪਨ ਬਰਾਮਦ ਹੋਏ ਹੈ, ਦੋ ਮੈਗਜ਼ੀਨ ਤਾਂ ਉਸੇ ਵੈਪਨ ਦੀ ਹੈਗੀ ਜਿਹੜੀ ਦੇਸੀ ਸਟੈਨਗਨ ਇਹਨੇ ਬਣਾਈ ਸੀਗੀ, ਦੋ ਮੈਗਜ਼ੀਨ ਕਿਸੇ ਹੋਰ ਵੈਪਨ ਦੀ ਵੀ, ਦੋ ਤਿੰਨ ਮੈਗਜ਼ੀਨਸ ਮਿਲੀ ਹੈਗੀ ਹੈ। ਸੋ ਸਾਨੂੰ ਇਹ ਉਮੀਦ ਹੈ ਕਿ ਫਰਦਰ ਇੰਟਰੋਗੇਸ਼ਨ ਦੇ ਵਿੱਚ ਹੋ ਸਕਦਾ ਹੈ ਕੁਝ ਹੋਰ ਵੀ ਵੈਪਨ ਦੀ ਰਿਕਵਰੀ ਪੋਸੀਬਲ।
ਸਰ, ਜਿਸ ਵਕਤ ਇੱਥੇ Encounter ਹੋਇਆ, ਜਦੋਂ ਪੁਲਿਸ ਇੱਥੇ ਪਹੁੰਚੀ ਸੀ, ਤੇ ਨਵਜੋਤ ਇਕੱਲਾ ਹੀ ਸੀਗਾ ਜਾਂ ਉਸਦੇ ਹੋਰ ਕੋਈ ਸਾਥੀ ਵੀ ਮੌਜੂਦ ਸੀ?
ਉਹ ਡਿਟੇਲ ਜਿਹੜੀ ਵੀ ਹੈਗੀ ਅਸੀਂ ਪ੍ਰੈਸ ਨੋਟ ਦੇ ਰਾਹੀਂ ਸ਼ੇਅਰ ਕਰਾਂਗੇ।
ਸਰ, ਕਿਸੇ ਪੁਲਿਸ ਮੁਲਾਜ਼ਮ ਦੇ ਵੀ ਕੋਈ ਲੱਗੀ ਹੈ ਸੱਟ ਫੇਟ?
ਪੁਲਿਸ ਮੁਲਾਜ਼ਮਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਬਟ ਥੈਂਕਫੁਲੀ ਉਹ ਬਚ ਗਏ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਆਇਆ ਕਿ ਇਸ ਏਰੀਆ ਦੇ ਵਿੱਚ ਕੀ ਕਰ ਰਿਹਾ ਸੀ? ਇਹਦਾ ਆਪਣਾ ਕਰ ਰਿਹਾ ਜਾਂ ਰੈਂਟਡ ਹੈ ਜਾਂ ਕੀ ਕਰ ਰਿਹਾ ਸੀਗਾ?
ਇਹ ਪ੍ਰਾਇਮਰੀ ਤਾਂ ਜਿਹੜੀ ਇਨਫੋਰਮੇਸ਼ਨ ਹੈਗੀ ਕਿ ਇਹਦਾ ਆਪ ਦਾ ਹੀ ਕਰ ਦੱਸਦੇ, ਇਹਦਾ ਆਪ ਦਾ ਪਲਾਟ ਹੈਗਾ, ਆਪ ਦਾ ਘਰ ਹੈ, ਬਟ ਬਾਕੀ ਜਿਹੜੀ ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ।
ਓਕੇ। ਰਹਿਣ ਵਾਲਾ ਕਿੱਥੇ ਦਾ ਹੈ ਸਰ ਇਹ?
ਇੱਥੇ ਨੇੜੇ ਇਹਦਾ ਪਿੰਡ ਹੈਗਾ ਮੁੱਲਾਂਪੁਰ ਦੇ ਵਿੱਚ, ਇੱਥੋਂ ਦੇ ਰਹਿਣ ਵਾਲਾ।
ਸਰ, ਕਿਸੇ ਗੈਂਗਸ ਨਾਲ ਵੀ ਸੰਬੰਧ ਰੱਖਦਾ?
ਦੇਖੋ, ਪਹਿਲਾਂ ਵੀ ਮੈਂ ਇਹੀ ਗੱਲ ਕਹੀ ਸੀਗੀ ਕਿ ਸਾਨੂੰ ਇਸ ਚੀਜ਼ ਤੋਂ ਕੋਈ ਮਤਲਬ ਨਹੀਂ ਕਿ ਕੋਈ ਵਿਅਕਤੀ ਕਿਸੇ ਗੈਂਗ ਦਾ ਹੈ, ਕਿਸੇ ਛੋਟੇ ਗਿਰੋਹ ਦਾ ਹੈ ਜਾਂ ਫਿਰ ਲੋਨ ਵੁਲਫ ਹੈਗਾ। ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ, ਆਰਮਸ ਐਮੂਨੀਸ਼ਨ ਨਾਲ ਲੋਕ ਸ਼ਾਂਤੀ ਭੰਗ ਕਰਨ ਦੀ, ਲੋਕਾਂ ਨੂੰ ਹੈਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
Thank you.